ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਅੱਜ ਦੀ ਵੀਡੀਓ ਸਪੈਸ਼ਲੀ Facebook ਵਾਲਿਆਂ ਲਈ, ਜਿਹੜੇ Facebook ਤੇ ਰੀਲ ਵੀਡੀਓ ਵਗੈਰਾ ਪਾਉਂਦੇ ਉਹਨਾਂ ਵਾਸਤੇ ਵੀਡੀਓ ਆ। ਜਿਹੜੇ Facebook ਤੋਂ ਪੈਸਾ ਕਮਾਉਣਾ ਚਾਹੁੰਦੇ ਆ ਉਹਨਾਂ ਵਾਸਤੇ ਆ। ਜਿਹੜੇ ਨਹੀਂ ਕਮਾਉਣਾ ਚਾਹੁੰਦੇ, ਜਿਨ੍ਹਾਂ ਨੇ ਲੱਤਾਂ ਖਿੱਚਣੀਆਂ, ਜਿਹੜੇ ਕਹਿ ਰਹੇ ਵੀ ਇਹ ਬਕਵਾਸ ਆ ਸਾਰਾ ਕੁਛ ਆ, ਵੀ ਇਹਦੀ ਲੋੜ ਨਹੀਂ, ਐਵੇਂ ਵਾਧੂ ਘਾਟੂ ਗੱਲਾਂ, ਤੇ ਜੇ ਉਹਨਾਂ ਕੋਲ ਪੈਸਾ ਵਾਧੂ ਆ ਇੱਧਰ ਨੂੰ ਭੇਜ ਸਕਦੇ ਆ, ਠੀਕ ਆ, ਕੋਈ ਨਾ ਨਹੀਂ, ਕੋਈ ਮਨਾਹੀ ਨਹੀਂ। ਤੇ ਜਿਹੜੇ Facebook ਤੋਂ, ਸੋਸ਼ਲ ਮੀਡੀਆ ਤੋਂ ਪੈਸਾ ਕਮਾਉਣਾ ਚਾਹੁੰਦੇ ਆ, ਖਾਸ ਕਰਕੇ Facebook ਦੇ ਉੱਤੋਂ, ਜਿਹੜੇ ਰੀਲਸ ਡੇਲੀ ਅਪਲੋਡ ਕਰਦੇ ਆ, ਜੇ ਉਹ ਆਪਣੀ ਰੀਲਸ ਤੋਂ ਕਮਾਈ ਕਰ ਰਹੇ ਆ, ਜੇ ਤੁਸੀਂ ਹੋਰ ਕਮਾਈ ਵਧਾਉਣੀ ਚਾਹੁੰਦੇ ਆ, ਤਾਂ ਤੁਹਾਨੂੰ ਇੱਕ ਟ੍ਰਿਕ ਦੱਸਣੀ ਅੱਜ, ਕਿੱਦਾਂ ਤੁਹਾਡੀ ਜਿਹੜੀ ਹੈ ਇਨਕਮ ਹੋਰ ਵੱਧ ਸਕਦੀ ਆ। ਮੈਂ ਇਹ ਚੀਜ਼ ਦੇਖੀ ਤਾਂ ਮੈਨੂੰ ਵੀ ਪਤਾ ਲੱਗਾ, ਪਹਿਲਾਂ ਮੈਨੂੰ ਵੀ ਨਹੀਂ ਸੀ ਪਤਾ, ਮੈਂ ਵੀ ਅੰਨ੍ਹੇਵਾਹ ਰੀਲਾਂ ਅਪਲੋਡ ਕਰੀ ਜਾਂਦਾ ਸੀ। ਤੇ ਜਦੋਂ ਇਹ ਚੀਜ਼ ਨੂੰ ਦੇਖਿਆ ਫਿਰ ਪਤਾ ਲੱਗਾ ਯਾਰ ਇੱਦਾਂ ਨਹੀਂ, ਇੱਦਾਂ ਕਰੀਏ ਤਾਂ ਵੱਧ ਪੈਸੇ ਆਉਣੇ ਆ। ਤੇ ਤੁਹਾਨੂੰ ਅੱਜ ਇਹੀ ਟ੍ਰਿਕ ਦੱਸਣਾ ਆ ਵੀ ਕਿੱਦਾਂ ਤੁਸੀਂ ਵੱਧ ਪੈਸੇ ਕਮਾ ਸਕਦੇ ਆ। ਬਹੁਤ ਬੰਦਿਆਂ ਨੂੰ ਇਹ ਹੁੰਦਾ ਵੀ ਯਾਰ ਇਹ ਚੀਜ਼ਾਂ ਗਲਤ ਆ ਜਾਂ ਕੁਛ ਵੀ ਆ, ਸੋਸ਼ਲ ਮੀਡੀਆ ਪੈਸੇ ਦੇ ਰਿਹਾ ਤਾਂ ਲਵੋ। ਆਹ ਸਕਰੀਨਸ਼ਾਟ ਦੇਖੋ, ਦੇਖੋ ਰੀਲ ਦੇ ਵੀ ਪੈਸੇ ਆਉਂਦੇ ਆ, ਸਟੋਰੀ ਦੇ ਵੀ ਪੈਸੇ ਆਉਂਦੇ ਆ, ਲਿਖਣ ਦੇ ਵੀ ਪੈਸੇ ਆਉਂਦੇ ਆ, ਫੋਟੋ ਦੇ ਵੀ ਪੈਸੇ ਆਉਂਦੇ ਆ। ਚੰਗੀ ਚੀਜ਼ ਨੂੰ ਲੈ ਕੇ ਆਓ, ਚੰਗੀ ਚੀਜ਼ ਨੂੰ ਪ੍ਰਮੋਟ ਕਰੋ ਤਾਂ ਵਧੀਆ। ਅਸੀਂ ਇਹ ਨਹੀਂ ਕਹਿੰਦੇ ਤੁਸੀਂ ਗਲਤ ਕੁਝ ਦਿਖਾ ਲਓ ਤੇ ਨਾ ਹੀ ਕੁਝ ਗਲਤ ਦਿਖਾ ਲੈਣਾ ਚਾਹੀਦਾ। ਚੰਗਾ ਕੰਟੈਂਟ ਪੇਸ਼ ਕਰੋ, ਬਹੁਤ ਵਧੀਆ ਗੱਲ ਆ। ਤੇ ਤੁਸੀਂ ਦੇਖ ਸਕਦੇ ਹੋ ਸਾਡੇ Facebook ਦੇ ਉੱਪਰ ਜਾ ਕੇ ਸਾਡਾ ਕੰਟੈਂਟ ਕਿਹੋ ਜਿਹਾ ਹੁੰਦਾ ਆ। ਤੇ ਹੁਣ ਤੁਹਾਨੂੰ ਦਿਖਾਲਦੇ ਆ ਵੀ ਕਿੱਦਾਂ ਤੁਸੀਂ Facebook ਦੀ ਰੀਲ ਦੇ ਉੱਤੋਂ ਵੱਧ ਪੈਸਾ ਕਮਾ ਸਕਦੇ ਆ। ਆਪਾਂ ਵੀਡੀਓ ਨੂੰ ਬਾਹਲਾ ਖਿੱਚਣਾ ਨਹੀਂ ਹੈਗਾ, ਆਪਾਂ ਜਲਦੀ ਜਲਦੀ ਕੰਮ ਨਿਬੇੜ ਦੇਣਾ। ਬਸ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਹੋਰ ਵੀ ਵੀਡੀਓ ਆਪਾਂ ਕਰਾਂਗੇ। ਤੁਸੀਂ ਦੱਸ ਦਿਓ ਵੀ ਤੁਹਾਨੂੰ ਕਿਸ ਚੀਜ਼ ਦੇ ਨਾਲ ਰਿਲੇਟਡ ਵੀਡੀਓ ਚਾਹੀਦੀ ਹੈਗੀ ਆ। ਇੱਕ ਚੀਜ਼ ਹੋਰ ਵਾ, ਅਜੇ ਵੀ ਕਈਆਂ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਬਹੁਤਿਆਂ ਦੇ ਸਵਾਲ ਆ ਕਿ Facebook ID ਤੋਂ ਪੈਸੇ ਆਉਂਦੇ ਆ ਜਾਂ Facebook page ਤੋਂ ਪੈਸੇ ਆਉਂਦੇ ਆ। ਦੇਖੋ, Facebook ਨੇ ਸਾਰਾ ਕੁਝ ਕਲੀਅਰ ਕਰ ਦਿੱਤਾ ਹੈਗਾ, ਦੋਨੇ ਚੀਜ਼ਾਂ ਸੇਮ ਹੀ ਹੈਗੀਆਂ ਆ। ਤੁਸੀਂ ID ਤੋਂ ਵੀ ਪੈਸੇ ਕਮਾ ਸਕਦੇ ਆ ਤੇ ਪੇਜ ਤੋਂ ਵੀ ਪੈਸੇ ਕਮਾ ਸਕਦੇ ਆ। ਸਿਰਫ ਆਪਣੀ ID ਨੂੰ ਤੁਸੀਂ ਕਰਨਾ ਹੁੰਦਾ ਹੈ ਕਨਵਰਟ, ਪ੍ਰੋਫੈਸ਼ਨਲ ਡੈਸ਼ਬੋਰਡ ਦੇ ਵਿੱਚ ਲੈ ਕੇ ਜਾਣਾ ਹੁੰਦਾ ਆ ਤੇ ਤੁਹਾਡੀ ID ਵੀ ਪੇਜ ਬਣ ਜਾਂਦੀ ਆ, ਉਹ ਤੋਂ ਤੁਸੀਂ ਪੈਸਾ ਕਮਾ ਸਕਦੇ ਆ ਜਦੋਂ ਤੁਹਾਨੂੰ ਕੰਟੈਂਟ ਮੋਨੇਟਾਈਜੇਸ਼ਨ ਦਾ ਜਿਹੜਾ ਟੂਲ ਆ ਉਹ ਮਿਲ ਜਾਂਦਾ। ਇੱਕ ਈਜ਼ੀ ਸਟੈਪ ਹੁੰਦਾ ਆ। ਤੇ ਇਹ ਟੂਲ ਕਿੱਦਾਂ ਮਿਲਦਾ ਆ, ਸਾਰਾ ਕੁਛ ਆ, ਉਹਦੇ ਬਾਰੇ ਤੁਹਾਨੂੰ ਫਿਰ ਦੱਸ ਦਿਆਂਗੇ। ਜੇ ਤੁਸੀਂ ਜਾਣਨਾ ਚਾਹੁੰਦੇ ਹੋਏ ਤਾਂ ਸਾਨੂੰ ਕਮੈਂਟ ਕਰ ਦਿਓ ਵੀ ਉਹ ਟੂਲ ਕਿੱਦਾਂ ਮਿਲਦਾ, ਤੇ ਉਹ ਵੀ ਤੁਹਾਨੂੰ ਦੱਸ ਦਿਆਂਗੇ। ਤੇ ਹੁਣ ਤੁਹਾਨੂੰ ਦੱਸਣਾ ਹੈਗਾ ਵੀ ਤੁਸੀਂ ਰੀਲ ਤੋਂ ਵੱਧ ਪੈਸਾ ਕਿਵੇਂ ਕਮਾ ਸਕਦੇ। ਜਿਹੜੇ ਆਲਰੇਡੀ ਪੈਸਾ ਕਮਾ ਰਹੇ ਆ, ਜਿਨ੍ਹਾਂ ਨੂੰ ਨਹੀਂ ਕਮਾਈ ਆ ਰਹੀ, ਉਹ ਤਾਂ ਫਿਰ ਜਿੰਨਾ ਚਿਰ ਤੁਹਾਡਾ ਚੈਨਲ ਮੋਨੋਟਾਈਜ਼ ਨਹੀਂ ਹੁੰਦਾ ਤੁਹਾਨੂੰ ਨਹੀਂ ਆਉਣੇ। ਤੇ ਜੇ ਮੋਨੋਟਾਈਜ਼ ਹੋ ਗਿਆ ਆ ਤਾਂ ਫਿਰ ਤੁਸੀਂ ਕਿੱਦਾਂ ਵੱਧ ਕਮਾਉਣਾ। ਤੇ ਆ ਜਾਓ ਫਿਰ ਹੁਣ ਸਕਰੀਨ ਦੇ ਉੱਤੇ ਤੁਹਾਨੂੰ ਨਾਲੋਂ ਨਾਲ ਦਿਖਾਲਦੇ ਆ। ਤੇ ਸਭ ਤੋਂ ਪਹਿਲਾਂ ਆਪਾਂ Facebook ਓਪਨ ਕਰਦੇ ਹਾਂ। Facebook ਓਪਨ ਕਰਨ ਤੋਂ ਬਾਅਦ ਆਪਾਂ ਉੱਪਰ ਪਲੱਸ ਦੇ ਨਿਸ਼ਾਨ 'ਤੇ ਜਾਣਾ ਆ। ਪਲੱਸ ਦੇ ਨਿਸ਼ਾਨ ਤੋਂ ਬਾਅਦ ਆਪਾਂ ਜਾਣਾ ਹੈਗਾ ਆ ਰੀਲਸ ਦੇ ਉੱਤੇ, ਠੀਕ ਹੈ। ਇੱਦਾਂ ਹੀ ਆਪਾਂ ਅਪਲੋਡ ਕਰਦੇ ਹਾਂ। ਤੇ ਉਸ ਤੋਂ ਬਾਅਦ ਜਿਹੜਾ ਮੇਨ ਆ, ਜਿਹੜੀ ਚੀਜ਼ ਦੇਖਣ ਵਾਲੀ ਆ, ਸਮਝਣ ਵਾਲੀ ਆ, ਧਿਆਨ ਨਾਲ ਦੇਖਿਓ। ਆਪਾਂ ਨੂੰ ਚਾਹੀਦਾ ਹੁੰਦਾ ਹੈ ਮਿਊਜ਼ਿਕ, ਠੀਕ ਹੈ। ਆਪਾਂ ਕਲਿੱਕ ਕਰਦੇ ਹਾਂ ਮਿਊਜ਼ਿਕ ਦੇ ਉੱਤੇ। ਮਿਊਜ਼ਿਕ ਦੇ ਉੱਪਰ ਜਦੋਂ ਆਪਾਂ ਜਾਂਦੇ ਹਾਂ, ਤੁਸੀਂ ਦੇਖ ਸਕਦੇ ਆ ਕਿ ਬਹੁਤ ਸਾਰਾ ਮਿਊਜ਼ਿਕ ਸਾਹਮਣੇ ਆ ਗਿਆ ਜਿਹੜਾ ਫੋਰ you ਦੇ ਉੱਤੇ ਆ, ਜਾਂ ਤੁਸੀਂ ਟ੍ਰੈਂਡਿੰਗ ਵਾਲਾ ਮਿਊਜ਼ਿਕ ਦੇਖ ਸਕਦੇ ਆ ਨਾ।
ਤੇ ਥੱਲੇ ਤੁਸੀਂ ਜਿਹੜੇ ਮਿਊਜ਼ਿਕ ਦੇਖਦੇ ਆ ਨਾ, ਧਿਆਨ ਨਾਲ ਦੇਖੋ, ਜਿੰਨੇ ਵੀ ਮਿਊਜ਼ਿਕ ਹੈਗੇ ਆ ਉਹਨਾਂ ਦੇ ਥੱਲੇ ਲਿਖਿਆ ਆ ਰੈਵਨਿਊ ਸ਼ੇਅਰਿੰਗ, ਠੀਕ ਆ, ਤੇ ਕਈਆਂ ਦੇ ਥੱਲੇ ਲਿਖਿਆ ਹੁੰਦਾ ਆ ਰਾਇਲਟੀ ਫ੍ਰੀ। ਬਸ ਇਹ ਦੋ ਚੀਜ਼ਾਂ ਆ, ਰੈਵਨਿਊ ਸ਼ੇਅਰਿੰਗ ਤੇ ਰਾਇਲਟੀ ਫ੍ਰੀ। ਤੁਸੀਂ ਜਿਹੜਾ ਮਿਊਜ਼ਿਕ ਯੂਜ਼ ਕਰਨਾ ਨਾ, ਤੁਸੀਂ ਕਰਨਾ ਹੈਗਾ ਆ ਰਾਇਲਟੀ ਫ੍ਰੀ ਵਾਲਾ, ਤੇ ਉਹਦੇ ਤੋਂ ਤੁਹਾਨੂੰ ਵੱਧ ਕਮਾਈ ਹੋਣੀ ਆ। ਇਹ ਇੱਕ ਛੋਟਾ ਜਿਹਾ ਟ੍ਰਿਕ ਆ, ਠੀਕ ਹੈ। ਜਿਹੜਾ ਰੈਵਨਿਊ ਸ਼ੇਅਰਿੰਗ ਹੁੰਦਾ, ਇਹਦਾ ਮਤਲਬ ਹੈਗਾ ਕਿ ਜੇ ਤੁਸੀਂ ਇਹ ਮਿਊਜ਼ਿਕ ਯੂਜ਼ ਕਰਦੇ ਆ, ਇਹਦਾ ਰੈਵਨਿਊ ਜਿਹੜਾ ਆ ਉਹ ਸ਼ੇਅਰ ਕੀਤਾ ਜਾਊਗਾ। ਤੇ ਜੇ ਤੁਸੀਂ ਰਾਇਲਟੀ ਫ੍ਰੀ ਵਾਲਾ ਕਰਦੇ ਆ ਤਾਂ ਉਹਦਾ ਜਿਹੜਾ ਤੁਹਾਡੀ ਕਮਾਈ ਹੋਣੀ ਆ ਉਹ ਸਿਰਫ ਤੁਹਾਨੂੰ ਹੋਣੀ, ਉਹ ਮਿਊਜ਼ਿਕ ਬਿਲਕੁਲ ਫ੍ਰੀ ਆ। ਇਹ ਸੀ ਇੱਕ ਛੋਟਾ ਜਿਹਾ ਟ੍ਰਿਕ, ਤੇ ਹੁਣ ਆਪਾਂ ਇਹ ਚੋਂ ਬਾਹਰ ਨਿਕਲ ਜਾਂਦੇ ਆ। ਤੇ ਇਹ ਟ੍ਰਿਕ ਨੂੰ ਤੁਸੀਂ ਯੂਜ਼ ਕਰਕੇ ਦੇਖੋ, ਕੋਈ ਫਰਕ ਲੱਗਦਾ ਜਾਂ ਨਹੀਂ ਲੱਗਦਾ, ਦੱਸਿਓ ਜ਼ਰੂਰ। ਤੇ ਚੱਕਰ ਪਤਾ ਕੀ ਹੁੰਦਾ ਹੈ, ਜਦੋਂ ਆਪਾਂ ਮਿਊਜ਼ਿਕ ਆਪਾਂ ਲੈਂਦੇ ਹਾਂ, ਕੋਈ ਵੀ ਆਪਾਂ ਰੈਵਨਿਊ ਸ਼ੇਅਰਿੰਗ ਵਾਲਾ ਮਿਊਜ਼ਿਕ ਲੈਂਦੇ ਹਾਂ ਜਾਂ ਆਪਾਂ ਟ੍ਰੈਂਡਿੰਗ ਮਿਊਜ਼ਿਕ ਦੇਖਦੇ ਹਾਂ, ਆਪਾਂ ਉੱਤੇ ਵੀਡੀਓ ਅਪਲੋਡ ਕਰ ਦਿੰਦੇ ਹਾਂ, ਵੀਡੀਓ 'ਤੇ ਵਿਊ ਵਧੀਆ ਆ ਜਾਂਦੇ ਆ, ਆਪਾਂ ਨੂੰ ਪੈਸੇ ਠੀਕ ਠਾਕ ਆ ਜਾਂਦੇ ਆ। ਜੇ ਆਪਾਂ ਨੂੰ ਪੈਸੇ ਆਲਰੇਡੀ ਘੱਟ ਆ ਰਹੇ ਆ, ਤੁਸੀਂ ਇੱਕ ਵਾਰ ਟਰਾਈ ਕਰਕੇ ਦੇਖੋ ਰਿਆਲਿਟੀ ਫ੍ਰੀ ਦੇ ਮਿਊਜ਼ਿਕ ਦੇ ਉੱਤੇ, ਤੇ ਤੁਹਾਡੀ ਕੋਈ ਫਰਕ ਪੈਂਦਾ ਜਾਂ ਨਹੀਂ ਪੈਂਦਾ, ਤੁਹਾਨੂੰ ਆਪੇ ਪਤਾ ਲੱਗ ਜਾਣਾ। ਤੇ ਕੋਸ਼ਿਸ਼ ਕਰੋ ਵੱਧ ਤੋਂ ਵੱਧ ਜਿਹੜੀ ਵੀਡੀਓ ਆ ਆਪਣੀ ਵੋਇਸ ਦੇ ਵਿੱਚ ਪਾਓ, ਕਿਸੇ ਦਾ ਯੂਜ਼ ਹੀ ਨਾ ਕਰੋ। ਕੀ ਪਤਾ ਕੱਲ੍ਹ ਨੂੰ ਕਦੋਂ ਕਿਹਨੇ ਕਾਪੀਰਾਈਟ ਪਾ ਦੇਣਾ। ਵੈਸੇ ਇੱਦਾਂ ਹੁੰਦਾ ਤਾਂ ਨਹੀਂ Facebook ਦੇ ਉੱਪਰ ਛੇਤੀ ਕਿਤੇ, ਪਰ ਹੋ ਸਕਦਾ। ਕਈ ਵਾਰ ਕੀ ਹੁੰਦਾ, ਮਿਊਜ਼ਿਕ ਬੰਦ ਹੋ ਜਾਂਦਾ, ਉਹ ਮਿਊਜ਼ਿਕ ਕੋਈ ਡਿਲੀਟ ਕਰ ਦਿੰਦਾ ਜਿਹਨੇ ਅਪਲੋਡ ਕੀਤਾ ਹੁੰਦਾ, ਬਾਅਦ ਵਿੱਚ ਆਪਣੀ ਵੀਡੀਓ ਮਿਊਟ ਹੋ ਜਾਂਦੀ ਆ, ਉੱਤੇ ਕੋਈ ਵਿਊ ਨਹੀਂ ਆਉਂਦਾ, ਇਹ ਵੀ ਚੱਕਰ ਪੈ ਜਾਂਦਾ। ਕੋਸ਼ਿਸ਼ ਕਰੋ ਆਪਣੀ ਵੋਇਸ ਦੇ ਵਿੱਚ ਵੀਡੀਓ ਬਣਾਉਣ ਦੀ, ਆਪਣੀ ਆਵਾਜ਼ ਦੇ ਵਿੱਚ ਵੀਡੀਓ ਬਣਾਉਣ ਦੀ, ਆਪ ਦਾ ਖੁਦ ਦਾ ਕੰਟੈਂਟ ਪੇਸ਼ ਕਰਨ ਦੀ, ਵਧੀਆ ਚੰਗਾ ਸਾਫ਼ ਸੁਥਰਾ ਕੰਟੈਂਟ। ਠੀਕ ਹੈ ਜੀ, ਇਹ ਸੀ ਇੱਕ ਛੋਟੀ ਜਿਹੀ ਜਾਣਕਾਰੀ, ਹੋ ਸਕਦਾ ਤੁਹਾਨੂੰ ਇਹਦੇ ਨਾਲ ਕੋਈ ਫਾਇਦਾ ਹੋਵੇ ਜਿਹੜੇ ਆਲਰੇਡੀ Facebook ਯੂਜ਼ ਕਰ ਰਹੇ ਆ। ਤੇ ਬੈਠੇ ਬੈਠੇ ਮੈਂ ਇਹ ਚੀਜ਼ ਦੇਖੀ ਸੀਗੀ ਤੇ ਮੈਂ ਕਿਹਾ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ, ਤੁਹਾਨੂੰ ਜਿਹੜਾ ਪਤਾ ਲੱਗ ਸਕੇ ਵੀ ਇਹ ਚੀਜ਼ ਇੱਦਾਂ ਹੁੰਦੀ ਹੈਗੀ ਆ। ਠੀਕ ਹੈ ਜੀ, ਤੇ ਜੇ ਵੀਡੀਓ ਚੰਗੀ ਲੱਗੀ ਆ ਤਾਂ ਸ਼ੇਅਰ ਕਰ ਦਿਓ, ਜਿਹਨਾਂ ਨੇ ਲੱਤਾਂ ਖਿੱਚਣੀਆਂ ਖਿੱਚੀ ਜਾਓ, ਜਿਹਨਾਂ ਨੂੰ ਵੀਡੀਓ ਨਹੀਂ ਚੰਗੀ ਲੱਗੀ ਅਸੀਂ ਕੁਛ ਨਹੀਂ ਕਰ ਸਕਦੇ, ਤੇ ਜਿਨ੍ਹਾਂ ਨੂੰ ਚੰਗੀ ਲੱਗੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਹੋਰ ਵੀਡੀਓ ਦੇ ਵਿੱਚ।